Pathankot ਦੇ ਰਣਜੀਤ ਸਾਗਰ ਡੈਮ ਦੇ ਨੇੜੇ ਮਿੰਨੀ ਗੋਆ ਦੇ ਨਾਮ ਦੇ ਨਾਲ ਵਿਕਸਿਤ ਹੋਏ ਟੂਰਿਸਟ ਪਲੇਸ ਤੇ ਮੰਤਰੀ ਕਟਾਰੂਚੱਕ ਤੇ ਬ੍ਰਹਮਸ਼ੰਕਰ ਜਿੰਪਾ ਨੇ hot air balloon ride ਦਾ ਆਨੰਦ ਮਾਣਿਆ। ਇਸ ਮੌਕੇ ਮੰਤਰੀ ਕਟਾਰੂਚੱਕ ਨੇ ਕਿਹਾ ਕਿ ਸਰਕਾਰ ਦੇ ਵੱਲੋਂ ਵੱਡੇ ਪੱਧਰ ਤੇ ਇਸ ਟੂਰਿਸਟ ਪਲੇਸ ਨੂੰ ਵਿਕਸਿਤ ਕੀਤਾ ਜਾ ਰਿਹਾ ਹੈ ਤੇ ਜਿੱਥੇ ਹੁਣ ਪੰਜਾਬ ਸਣੇ ਬਾਹਰੀ ਸੂਬਿਆਂ ਦੇ ਲੋਕ ਵੀ ਪਹੁੰਚ ਰਹੇ।
ਇੱਥੇ ਸੈਰ ਸਪਾਟੇ ਦੇ ਲਈ ਪਹੁੰਚਣਗੇ। ਮੁੱਖ ਮੰਤਰੀ ਭਗਵੰਤ ਮਾਨ ਇੱਥੇ ਪਹੁੰਚੇ ਸੀ, ਐਨ ਆਰ ਆਈ ਮਿਲਣੀ ਦਾ ਇੱਥੇ ਪ੍ਰਬੰਧ ਕੀਤਾ ਗਿਆ ਸੀ। ਤਾਂ ਕੁਝ ਹੀ ਦੂਰੀ ਤੇ ਤੁਸੀਂ ਮੈਂ ਉਹ ਵੀ ਤਸਵੀਰ ਦਿਖਾਉਣਾ ਚਾਹੁੰਦਾ ਕਿ ਇਹ ਹਿਮਾਚਲ, ਜੰਮੂ ਕਸ਼ਮੀਰ ਜਾਂ ਕੋਈ ਹੋਰ ਪਹਾੜੀ ਸੂਬਾ ਨਹੀਂ ਹੈ, ਬਲਕਿ ਪੰਜਾਬ ਦੇ ਪਠਾਨਕੋਟ ਦੇ ਵਿੱਚ ਤੁਸੀਂ ਦੇਖੋ ਕਿ ਜਿੱਥੇ ਜਿੱਥੇ ਵੀ ਕੈਮਰਾ ਜਾ ਰਿਹਾ ਤਾਂ ਹਰ ਪਾਸੇ ਖੂਬਸੂਰਤ ਪਹਾੜੀਆਂ ਜੋ ਨੇ ਉਹ ਨਜ਼ਰ ਆ ਰਹੀਆਂ, ਔਰ ਬਿਲਕੁਲ ਸਾਹਮਣੇ ਮੁੱਖ ਮੰਤਰੀ ਦਾ ਜਿਹੜਾ ਪ੍ਰੋਗਰਾਮ ਸੀ ਔਰ ਉੱਥੋਂ ਕੁਝ ਹੀ ਦੂਰੀ ਤੇ ਜੋ ਮੈਦਾਨ ਹੈ ਉੱਥੇ ਇਸ ਹੌਟ ਬੈਲੂਨ ਦੀ ਜਿਹੜੀ ਰਾਈਡ ਹੈ ਉਸ ਦਾ ਆਨੰਦ ਜੋ ਹੈ ਉਹ ਲੋਕ ਲੈ ਸਕਦੇ ਨੇ। ਹਾਲਾਂਕਿ ਬਹੁਤ ਜਲਦੀ ਸਰਕਾਰ ਦਾ ਕਹਿਣਾ ਕਿ ਬਹੁਤ ਸਾਰੇ ਜਿਹੜੇ ਉਪਰਾਲੇ ਨੇ ਟੂਰਿਜ਼ਮ ਨੂੰ ਹੋਰ ਉਤਸ਼ਾਹ ਕਰਨ ਦੇ ਲਈ ਉਹ ਸ਼ੁਰੂ ਕੀਤੇ ਜਾ ਰਹੇ ਨੇ। ਤਾਂ ਇਸ ਵੇਲੇ ਤੁਸੀਂ ਦੇਖੋ ਕਿ ਦੋ ਜਿਹੜੇ ਕੈਬਨਿਟ ਮੰਤਰੀ ਨੇ ਉਹ ਰਾਈਡ ਲੈ ਕੇ ਹੇਠਾਂ ਆ ਰਹੇ, ਔਰ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਆਖਿਰਕਾਰ ਟੂਰਿਜ਼ਮ ਨੂੰ ਪ੍ਰਮੋਟ ਕਰਨ ਦੇ ਲਈ ਕੀ ਕੁਝ ਕੀਤਾ ਜਾ ਰਿਹਾ। ਤਾਂ ਤੁਸੀਂ ਦੇਖੋ ਕਿ lal chand kataruchak ਇਸ ਵੇਲੇ ਜੋ ਹੈ ਹੱਥ ਹਿਲਾ ਕੇ ਉਹਨਾਂ ਵੱਲੋਂ ਇਸ਼ਾਰਾ ਕੀਤਾ ਗਿਆ, ਤਾਂ ਕਾਫੀ ਖੁਸ਼ ਦੋਵੇਂ ਮੰਤਰੀ ਜਿਹੜੇ ਨੇ, ਕਿਉਂਕਿ ਇੱਕ ਸੁਪਨਾ ਹੈ ਸਰਕਾਰ ਦਾ ਕਿ ਇਸ ਥਾਂ ਨੂੰ ਇੱਕ ਹੱਬ ਦੇ ਤੌਰ ਤੇ ਵਿਕਸਿਤ ਕੀਤਾ ਜਾਵੇ ਤਾਂ ਕਿ ਜਿਹੜੇ ਸੈਲਾਨੀ ਨੇ ਉਹ ਬਾਹਰ ਦੇ ਸੂਬਿਆਂ ਦੇ ਵਿੱਚ ਜਾਣ ਦੀ ਬਜਾਏ ਆਪਣੇ ਹੀ ਪੰਜਾਬ ਦੇ ਵਿੱਚ ਪਠਾਨਕੋਟ ਦੇ ਵਿੱਚ ਜਿਹੜੀ ਥਾਂ ਹੈ ਉੱਥੇ ਆ ਕੇ ਵੱਖ-ਵੱਖ ਜਿਹੜੇ ਜਿੱਥੇ ਕੁਦਰਤ ਦੇ ਨਜ਼ਾਰੇ ਲੈ ਸਕਦੇ ਨੇ, ਤਾਂ ਉੱਥੇ ਹੀ ਵੱਖ-ਵੱਖ ਤਰ੍ਹਾਂ ਦੀਆਂ ਜਿਹੜੇ ਰੋਚਕ ਇਸ ਤਰੀਕੇ ਦੀਆਂ ਚੀਜ਼ਾਂ ਨੇ, ਚਾਹੇ ਉਹ ਪੈਰਾਗਲਾਈਡਿੰਗ ਹੋਵੇ। ਤਾਂ ਗੱਲਬਾਤ ਕਰਾਂਗੇ। ਤਾਂ ਕੀ ਕਹਿਣਾ ਚਾਹੋਗੇ ਤੁਸੀਂ, ਇਹ ਰਾਈਡ ਲੈ ਕੇ ਆਏ ਔਰ ਇੱਥੇ ਕੋਈ ਸੈਲਾਨੀ ਆਉਂਦਾ ਉਹਨਾਂ ਦੇ ਲਈ ਫੈਸਿਲਿਟੀਜ਼ ਕੀ ਕੀ ਨੇ ਹੁਣ ਜੇਕਰ ਮੌਜੂਦਾ ਸਮੇਂ ਦੀ ਗੱਲ?
ਮੈਂ ਆਪਣੀ ਅੰਗਲ ਖੜੀ ਕਰ ਰਿਹਾ ਹਾਂ, ਮੇਰੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਥੇ ਅੱਠ ਹਟਸ ਜਿਹੜੀਆਂ ਨੇ ਉਹ ਫੋਰੈਸਟ ਡਿਪਾਰਟਮੈਂਟ ਨੇ ਬਣਾਈਆਂ ਨੇ। ਵੀਕਐਂਡ ਦੇ ਉੱਤੇ ਖਾਸ ਕਰਕੇ ਸੈਚਰਡੇ ਸੰਡੇ ਬਹੁਤ ਵੱਡੀ ਗਿਣਤੀ 'ਚ ਸੈਲਾਨੀ ਪੰਜਾਬ 'ਚੋਂ ਵੀ ਆਉਂਦੇ ਨੇ, ਪੰਜਾਬ 'ਚੋਂ ਬਾਹਰ ਵੀ ਆਉਂਦੇ ਆ। ਸੋ ਉੱਥੇ ਜਿਹੜੀ ਫੋਰੈਸਟ ਦੀਆਂ ਹਟਸ ਬਣੀਆਂ ਆ, ਉੱਥੇ ਕੰਟੀਨ ਵੀ ਨਾਲ ਹੈਗੀ ਆ। ਸੋ ਹਰ ਤਰ੍ਹਾਂ ਦੀ ਉਹਨਾਂ ਨੂੰ ਫੈਸਿਲਿਟੀ ਦੇਣ ਦੇ ਲਈ ਲਾਗੇ ਸਾਡੇ ਕੋਲ ਥੀਨ ਡੈਮ ਦੀਆਂ ਹਟਸ ਹੈਗੀਆਂ ਆ। ਸੋ ਪੂਰੀ ਤਰ੍ਹਾਂ ਜਿਹੜਾ ਟੂਰਿਸਟ ਇੱਥੇ ਆਉਂਦਾ ਆ ਉਹਨੂੰ ਸਪੇਸ ਮਿਲੇ, ਖਾਣ ਪੀਣ ਦੀ ਮਿਲੇ, ਰਹਿਣ ਦੀ ਮਿਲੇ, ਇਹਦੇ ਲਈ ਸਾਰੇ ਅਸੀਂ ਬੰਦੋਬਸਤ ਕੀਤੇ ਆ। ਹੌਟ ਏਅਰ ਜਿਹੜੀ ਆ ਬੈਲੂਨ, ਇੱਕ ਜੈਟ ਸਕੀ ਦਾ ਵੀ ਸੀਐਮ ਸਾਹਿਬ ਦੇਖ ਕੇ ਗਏ ਆ। ਸੋ ਪੈਰਾਗਲਾਈਡ ਦਾ ਵੀ ਇੱਥੇ ਜਿਹੜਾ ਉਹ ਸਰਕਾਰ ਦੀ ਮਤਲਬ ਸ਼ੁਰੂ ਜਿਹੜੀ ਸਰਕਾਰ ਨੇ ਕੀਤੀ ਆ। ਚੌਥੀ ਇਹ ਹੈਗੀ ਆ ਵੀ ਜਿਹੜੀ ਸਪੀਡ ਬੋਟ ਹੈ, ਤੇਜ਼ ਜਿਹੜੀ ਦੌੜਦੀ ਆ ਪਾਣੀ ਦੇ ਅੰਦਰ, ਸੋ ਉਹ ਵੀ ਇੱਥੇ ਸ਼ੁਰੂਆਤ ਕੀਤੀ ਆ।
ਬਿਲਕੁਲ, ਕੁਦਰਤ ਦਾ ਵੀ ਲੋਕ ਜੋ ਹੈ ਆਨੰਦ ਮਾਣ ਸਕਣਗੇ। brahm shankar jimpa ਵੀ ਸਾਡੇ ਨਾਲ ਨੇ। ਮੰਤਰੀ ਸਾਹਿਬ, ਸਭ ਤੋਂ ਪਹਿਲਾਂ ਤਾਂ ਇਸ ਰਾਈਡ ਬਾਰੇ ਕੀ ਕਹਿਣਾ ਚਾਹੋਗੇ ਔਰ ਪੰਜਾਬ ਦੇ ਲੋਕਾਂ ਨੂੰ ਕਦੋਂ ਇਹ ਰਾਈਡ ਮਿਲਣ ਵਾਲੀ ਹੈ?
ਪੰਜਾਬ ਦੇ ਲੋਕਾਂ ਨੂੰ ਜਲਦੀ ਰਾਈਡ ਮਿਲਣ ਵਾਲੀ ਹੈ। ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਕਿ ਅੱਜ ਉਹਨਾਂ ਨੇ ਪੂਰੀ ਦੁਨੀਆ ਨੂੰ ਇਸ ਇਲਾਕੇ ਨਾਲ ਜਾਣੂ ਕਰਾਇਆ। ਇੱਥੇ ਐਨ ਆਰ ਆਈ ਸੰਮੇਲਨ ਕਰਾ ਕੇ ਉਹਨਾਂ ਨੇ ਜਿੱਥੇ ਸਾਡੇ ਪੰਜਾਬੀ ਜਿਹੜੇ ਵਿਦੇਸ਼ਾਂ 'ਚ ਵਸੇ ਆ, ਉਹਨਾਂ ਨੂੰ ਮੌਕਾ ਦਿੱਤਾ ਇੱਥੇ ਆਉਣ ਦਾ। ਔਰ ਮੈਨੂੰ ਲੱਗਦਾ ਇੱਥੇ ਬਹੁਤ ਇਲਾਕਾ ਬਹੁਤ ਜਲਦੀ, ਬਹੁਤ ਖੂਬਸੂਰਤ ਇਲਾਕਾ ਤਾਂ ਹੈ, ਕੁਦਰਤ ਨੇ ਦਿੱਤਾ ਹੈ, ਉਹਦੀ ਬਹੁਤ ਅੱਛੀ ਡਿਵੈਲਪਮੈਂਟ ਹੋਏਗੀ ਜਲਦੀ।
ਯਾਨੀ ਕਿ ਪਹਿਲਾਂ ਬਹੁਤ ਸਾਰੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਵੀ ਇਸ ਬਾਰੇ ਜਾਣਕਾਰੀ ਨਹੀਂ,
ਪੰਜਾਬ ਦੇ ਲੋਕ ਇਸ ਇਲਾਕੇ ਤੋਂ ਵਾਕਿਫ ਨਹੀਂ ਸੀਗੇ। ਬਹੁਤ ਬਹੁਤ ਅੱਛਾ ਪ੍ਰਯਾਸ ਹੈ।
ਸਰਕਾਰ ਇਹਨੂੰ ਪ੍ਰਮੋਟ ਕਰੇ।
ਮੈਂ ਡੈਫੀਨੇਟਲੀ ਅੱਜ ਇੱਥੇ ਐਨ ਆਰ ਆਈ ਮਿਲਣੀ ਕਰਾਉਣ ਦਾ ਮਕਸਦ ਹੀ ਇਹ ਸੀਗਾ ਵੀ ਪੂਰੀ ਦੁਨੀਆ ਦੇ ਵਿੱਚੋਂ ਜਿਹੜੇ ਪੰਜਾਬ ਦੇ ਲੋਕ ਪਲੱਸ ਸਾਰੇ ਲੋਕ ਇੱਥੇ ਆਉਣ।